ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਇੱਕ ਵਾਰ ਫਿਰ ਬਣੀ ਮਜ਼ਾਕ ਦਾ ਪਾਤਰ। ਵੱਡਾ ਝਟਕਾ ਦੇ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੀ ਹਾਈਕਮਾਨ ਅਤੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਅੱਜ ਤੋਂ 4 ਮਹੀਨੇ ਇੱਕ ਪਹਿਲਾਂ ਵੱਡਾ ਝਟਕਾ ਦਿੱਤਾ ਗਿਆ ਸੀ, ਜਦੋਂ ਚਾਰ ਕੈਬਨਿਟ ਮੰਤਰੀਆਂ ਦੇ ਅਸਤੀਫੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਮੰਗ ਲਏ ਗਏ ਸੀ। ਸਿਰਫ 2.5 ਘੰਟਿਆਂ ਦੇ ਵਿੱਚ, 2.5 ਘੰਟਿਆਂ ਦੇ ਵਿੱਚ ਅਸਤੀਫੇ ਮੰਗੇ ਗਏ ਧੱਕੇ ਦੇ ਨਾਲ, ਜਿਨ੍ਹਾਂ ਦੇ ਵਿੱਚੋਂ ਅਨਮੋਲ ਗਗਨ ਮਾਨ ਸੀ। ਉਸ ਤੋਂ ਬਾਅਦ ਪੰਜ ਨਵੇਂ ਹੋਰ ਮੰਤਰੀ ਬਣਾ ਦਿੱਤੇ ਗਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਇਵਨ ਦੋ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਨਹੀਂ ਪੁੱਛਿਆ ਗਿਆ। ਇੱਕ ਪਾਸੇ ਜਿਹੜੀ ਹੈ ਹਰਿਆਣਾ ਦੀ ਨਿੱਜੀ ਅਦਾਲਤ ਨੇ ਸ਼ਿਕੰਜਾ ਕੱਸਿਆ ਹੋਇਆ ਹੈ, ਕਿਸੇ ਵੀ ਸਮੇਂ ਗ੍ਰਿਫਤਾਰੀ ਹੋ ਸਕਦੀ ਹੈ ਅਨਮੋਲ ਗਗਨ ਮਾਨ ਦੀ, ਕਿਉਂਕਿ ਉਹਨਾਂ ਉੱਤੇ ਗੈਰ ਜ਼ਮਾਨਤ ਵਾਰੰਟ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਇੱਧਰ ਹੁਣ ਫਿਰ ਦੁਬਾਰਾ ਅਨਮੋਲ ਗਗਨ ਮਾਨ ਮਜ਼ਾਕ ਦਾ ਪਾਤਰ ਬਣੀ, ਕਿਉਂਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੁੱਬ ਹੁੱਬ ਕੇ ਕਹਿੰਦੀ ਸੀ ਕਿ ਮੈਂ 5 ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਜਾਰੀ ਕਰਾਂਗੇ, ਜਦੋਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਇੱਧਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰੇ 52 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ, ਲੇਕਿਨ ਇੱਧਰ ਅਨਮੋਲ ਗਗਨ ਮਾਨ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਹਾਈ ਕਮਾਨ ਵੱਲੋਂ, ਯਾਨੀ ਕਿ ਮਜ਼ਾਕ ਉਡਾਇਆ ਜਾ ਰਿਹਾ ਹੈ, ਖਿੱਲੀ ਉਡਾਈ ਜਾ ਰਹੀ ਹੈ, ਚਰਚਾ ਵਿੱਚ ਬਣ ਗਈ ਹੈ, ਸੁਰਖੀਆਂ ਤੇ ਕਾਫੀ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ ਅਨਮੋਲ ਗਗਨ ਮਾਨ ਦੀਆਂ ਤਸਵੀਰਾਂ ਨੂੰ ਅਤੇ ਉਸ ਦੇ ਨਾਲ ਸਾਥੀ। ਗੱਲ ਹੈ ਦਿੱਲੀ ਦੀ। ਦਿੱਲੀ ਦੇ ਵਿੱਚ ਰਾਜਾ ਕੁਮਾਰੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਨਮੋਲ ਗਗਨ ਮਾਨ ਵੱਲੋਂ, ਲੇਕਿਨ ਅੱਜ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਰਾਜਕੁਮਾਰੀ ਦਾ ਪੱਤਾ ਕੱਟ ਦਿੱਤਾ ਹੈ, ਯਾਨੀ ਕਿ ਟਿਕਟ ਉਹਨਾਂ ਦੇ ਕੋਲੋਂ ਵਾਪਸ ਲੈ ਲਈ ਗਈ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਯਾਨੀ ਕਿ 2 ਦਿਨ ਪਹਿਲਾਂ ਹੁੱਬ ਹੁੱਬ ਕੇ ਅਨਮੋਲ ਗਗਨ ਮਾਨ ਵੱਲੋਂ ਰਾਜਾ ਕੁਮਾਰੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਲੇਕਿਨ ਅੱਜ ਜਿਵੇਂ ਹੀ ਸਵੇਰੇ ਉੱਠੇ ਮਜ਼ਾਕ ਦਾ ਪਾਤਰ ਬਣ ਗਈ ਬੀਬੀ ਅਨਮੋਲ ਗਗਨ ਮਾਨ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਤਸਵੀਰਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ, ਜਿੱਥੇ ਉਹ ਰਾਜਾ ਕੁਮਾਰੀ ਦੇ ਨਾਲ ਝਾੜੂ ਫੜ ਕੇ ਦਿੱਲੀ ਦੀਆਂ ਸੜਕਾਂ ਤੇ ਹੁੱਬ ਹੁੱਬ ਕੇ ਆਮ ਆਦਮੀ ਪਾਰਟੀ ਦਾ ਝਾੜੂ ਲੈ ਕੇ ਪ੍ਰਚਾਰ ਕਰ ਰਹੀ ਹੈ, ਲੇਕਿਨ ਕੀ ਪਤਾ ਸੀ ਅਨਮੋਲ ਗਗਨ ਮਾਨ ਨੂੰ ਕਿ ਕਿੱਡਾ ਵੱਡਾ ਪੈਂਤੜਾ ਖੇਡ ਦੇਵੇਗੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੇ ਰਾਜਾ ਕੁਮਾਰੀ ਦੀ ਆਪਣੇ ਹਲਕੇ ਤੋਂ ਟਿਕਟ ਹੀ ਕੱਟ ਦਿੱਤੀ ਗਈ ਹੈ। ਇਸ ਲਈ ਸੋਸ਼ਲ ਮੀਡੀਆ ਤੇ ਅਨਮੋਲ ਗਗਨ ਮਾਨ ਅਤੇ ਰਾਜਾ ਕੁਮਾਰੀ ਦੀ ਜਿਹੜੀਆਂ ਤਸਵੀਰਾਂ ਨੇ, ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਧੰਨਵਾਦ।